ਜੀ। ਮੈਂ ਪਰਮਿੰਦਰ ਸਿੰਘ ਸੰਧੂ, ਸਕੱਤਰ ਗੁਰਦੁਆਰਾ ਬੋਹੜੀ ਸਾਹਿਬ। ਗੁਰਦੁਆਰਾ ਬੋਹੜੀ ਸਾਹਿਬ ਵਿਖੇ ਅੱਜ 86ਵਾਂ ਹੋਲਾ ਮਹੱਲਾ ਕੋਟ ਖਾਲਸਾ ਸੰਗਤ ਦੇ ਸਹਿਯੋਗ ਦੇ ਨਾਲ ਬੜੇ ਪ੍ਰੇਮ, ਪਿਆਰ ਅਤੇ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ, ਜਿਸ ਦੇ ਵਿੱਚ 6 ਮਾਰਚ ਤੋਂ ਤੇ ਅਕਸਰੀ 51 ਅਖੰਡ ਪਾਠਾਂ ਸਾਹਿਬਾਂ ਦੀ ਲੜੀ ਆਰੰਭ ਹੋਈ ਸੀ, ਜਿਨ੍ਹਾਂ ਦੇ 8 ਤਰੀਕ ਨੂੰ ਭੋਗ ਪਏ। 8 ਤਰੀਕ ਨੂੰ ਸ੍ਰੀ 51 ਅਖੰਡ ਪਾਠ ਸਾਹਿਬ ਆਰੰਭ ਹੋ ਕੇ ਜਿਨ੍ਹਾਂ ਦੇ ਕੱਲ੍ਹ 10 ਤਰੀਕ ਨੂੰ ਭੋਗ ਪਏ ਹੈ। ਫਿਰ 51 ਅਖੰਡ ਪਾਠਾਂ ਦੀ ਲੜੀ ਆਰੰਭ ਹੋਈ ਹੈ, ਜਿਨ੍ਹਾਂ ਦੇ ਕੱਲ੍ਹ 12 ਤਰੀਕ ਵਾਲੇ ਦਿਨ ਜਿਹੜੇ ਭੋਗ ਪੈਣੇ ਹਨ। ਪਿੱਛੇ 9 ਤਰੀਕ ਨੂੰ ਸੰਗਤਾਂ ਨੇ ਇੱਥੋਂ ਨਗਰ ਕੀਰਤਨ ਇੱਕ ਆਰੰਭ ਕੀਤਾ ਸੀ, ਜੋ ਕਿ ਗੁਰਦੁਆਰਾ ਬੋਹੜੀ ਸਾਹਿਬ ਤੋਂ ਆਰੰਭ ਹੋ ਕੇ ਗੁਰੂ ਕੀ ਵਡਾਲੀ ਛੇਹਰਟਾ ਸਾਹਿਬ ਤੋਂ ਹੁੰਦਾ ਹੋਇਆ ਗੁਰੂ ਨਾਨਕ ਦੇਵ ਯੂਨੀਵਰਸਿਟੀ, ਖਾਲਸਾ ਕਾਲਜ, ਹਰੀਪੁਰਾ ਢਪਈ, ਗੁਰੂ ਨਾਨਕਪੁਰਾ ਕੋਟ ਖਾਲਸਾ ਤੋਂ ਹੁੰਦਾ ਹੋਇਆ ਆਣ ਕੇ ਗੁਰਦੁਆਰਾ ਬੋਹੜੀ ਸਾਹਿਬ ਵਿਖੇ ਸਮਾਪਤੀ ਹੈ। ਕੱਲ੍ਹ 12 ਤਰੀਕ ਵਾਲੇ ਦਿਨ ਕੌਮ ਦੇ ਪ੍ਰਸਿੱਧ ਢਾਡੀ ਜਥੇ, ਰਾਗੀ ਜਥੇ ਜਿਹੜੇ ਹਨ, ਬਾਹਰ ਦੀਵਾਨ ਹਾਲ ਦੇ ਵਿੱਚ ਸੰਗਤਾਂ ਨੂੰ ਸੰਬੋਧਨ ਕਰਕੇ ਗੁਰੂ ਘਰ ਦੇ ਨਾਲ ਜੋੜਨਗੇ। ਗੁਰੂ ਘਰ ਤੋਂ ਸੰਗਤਾਂ ਨੂੰ ਮੈਂ ਬੇਨਤੀ ਕਰਦਾ ਹਾਂ, ਗੁਰੂ ਘਰੋਂ ਆਣ ਕੇ ਖੁਸ਼ੀਆਂ ਪ੍ਰਾਪਤ ਕਰੋ। 12, 13, 14 ਅਤੇ 15 ਨੂੰ ਭਾਰੀ ਦੀਵਾਨ ਸਜਾਏ ਜਾਣੇ ਹਨ। ਸਮੂਹ ਸੰਗਤਾਂ ਨੇ ਹਾਜ਼ਰੀਆਂ ਭਰ ਕੇ ਗੁਰੂ ਘਰੋਂ ਖੁਸ਼ੀਆਂ ਪ੍ਰਾਪਤ ਕਰਨੀਆਂ ਹਨ। 16 ਤਰੀਕ ਨੂੰ ਸ੍ਰੀ ਅਖੰਡ ਪਾਠਾਂ ਸਾਹਿਬਾਂ ਦੀ ਪੰਜਵੀਂ ਲੜੀ ਦੇ 51 ਸ੍ਰੀ ਅਖੰਡ ਪਾਠ ਸਾਹਿਬਾਂ ਦੇ ਸੰਪੂਰਨ ਭੋਗ ਪੈਣੇ ਹਨ। ਨਾਲ ਹੀ ਦੀਵਾਨ ਹਾਲ ਦੇ ਵਿੱਚ ਛੋਟੇ ਛੋਟੇ ਬੱਚਿਆਂ ਤੋਂ ਲੈ ਕੇ ਵੱਡੇ ਬੱਚਿਆਂ ਤੱਕ ਦਸਤਾਰਬੰਦੀ ਦੇ ਮੁਕਾਬਲੇ ਜਿਹੜੇ ਹੋਣੇ ਹਨ। ਸਮੂਹ ਸੰਗਤ ਨੇ ਮੈਂ ਬੱਚਿਆਂ ਨੂੰ ਬੇਨਤੀ ਕਰਦਾ ਹਾਂ ਕਿ ਸਿੱਖੀ ਵਾਲੇ ਪਾਸੇ ਉਹ ਸਾਡੇ ਦਿਨ ਦਿਹਾੜ ਮਨਾਉਣ ਦਾ ਤਾਂ ਹੀ ਫਾਇਦਾ ਹੈ ਜੇ ਇੱਥੋਂ ਅਸੀਂ ਕੁਛ ਨਾ ਕੁਛ ਸਿੱਖ ਕੇ ਜਾਈਏ। ਛੋਟੇ ਬੱਚੇ ਜਿਹੜੇ ਹਨ ਦਸਤਾਰਾਂ ਸਜਾਉਣ, ਉਹਨਾਂ ਸਾਰਿਆਂ ਨੂੰ ਉਹਨਾਂ ਦਾ ਹੌਸਲਾ ਅਫਜ਼ਾਈ ਜਿਹੜੀ ਕੀਤੀ ਜਾਵੇਗੀ। ਪਹਿਲਾ, ਦੂਜਾ, ਤੀਜਾ ਇਨਾਮ ਸਪੈਸ਼ਲ ਸਾਰੇ ਬੱਚਿਆਂ ਨੂੰ ਦਿੱਤਾ ਜਾਵੇਗਾ। ਜੋ ਛੋਟੇ, ਵੱਡੇ ਤੋਂ ਉਹ ਤੋਂ ਵੱਡੇ ਜਿਹੜੇ ਹਨ, ਤਿੰਨਾਂ ਆਈਟਮਾਂ ਦੇ ਜਿਹੜਾ ਬੱਚਿਆਂ ਦੇ ਕੰਪੀਟੀਸ਼ਨ ਹੋਣੇ ਹਨ। ਲੇਕਿਨ ਜਿਹੜੇ ਹੌਸਲਾ ਅਫਜ਼ਾਈ ਹੈ ਉਹ ਸਾਰੇ ਬੱਚਿਆਂ ਦੀ ਕੀਤੀ ਜਾਣੀ ਹੈ, ਕਿਉਂਕਿ ਇਹ ਬੱਚੇ ਨੂੰ ਨਿਰਾਸ਼ ਨਹੀਂ ਕੀਤਾ ਜਾਣਾ। ਸਮੂਹ ਉਹਨਾਂ ਦੇ ਮਾਤਾ ਪਿਤਾ ਨੂੰ ਵੀ ਇਹ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਇਸ ਦਸਤਾਰਬੰਦੀ ਮੁਕਾਬਲੇ ਦੇ ਹਿੱਸਾ ਲੈਣ ਵਾਸਤੇ ਪ੍ਰੇਰਨਾ ਕਰੋ। ਇਹ ਬੇਨਤੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤਾਂ ਗੁਰਦੁਆਰਾ ਬੋਹੜੀ ਸਾਹਿਬ ਵਿਖੇ ਦਿਨੋਂ ਦਿਨ ਮਹਾਨਤਾ ਜਿਹੜੀ ਵੱਧਦੀ ਜਾਂਦੀ ਹੈ। ਦੇਸ਼ ਪ੍ਰਦੇਸ਼ ਤੋਂ ਸੰਗਤਾਂ ਜਿਹੜੀਆਂ ਇੱਥੇ ਹੁੰਮ ਹੁਮਾ ਕੇ ਪਹੁੰਚਦੀਆਂ ਹਨ। ਜਿਹੜੇ ਬਾਹਰ ਕੈਨੇਡਾ, ਅਮਰੀਕਾ ਦੇ ਜਿੱਥੇ ਬੱਚੇ ਬੈਠੇ ਹਨ, ਜਿਹੜੇ ਇੱਥੋਂ ਸੇਵਾ ਕਰਕੇ, ਗੁਰੂ ਘਰੋਂ ਸੇਵਾ ਕੀਤੀ ਜਿਹੜੀ ਸਫਲ ਹੋਈ ਉਹਨਾਂ ਦੀ, ਤੇ ਬਾਹਰ ਜਾ ਕੇ ਬਾਹਰਲੇ ਦੇਸ਼ਾਂ ਦੇ ਵਿੱਚ ਆਪਣੀਆਂ ਨੌਕਰੀਆਂ ਕਰ ਰਹੇ ਹਨ। ਉਹ ਵੀ ਆਪਣਾ ਜਿਹੜਾ ਹਿੱਸਾ ਹੈ ਉੱਥੋਂ ਮਾਇਆ ਦੇ ਰੂਪ ਦੇ ਵਿੱਚ ਉਹਨਾਂ ਨੇ ਇੱਥੇ ਭੇਜਦੇ ਹਨ। ਉਹ ਭਾਵੇਂ ਕੈਨੇਡਾ ਬੈਠੇ ਹੋਣ, ਇੱਥੇ ਹਾਜ਼ਰੀ ਨਾ ਵੀ ਭਰ ਸਕਦੇ ਹੋਣ, ਲੇਕਿਨ ਉਹਨਾਂ ਦਾ ਮਨ ਜਿਹੜਾ ਹੈ ਓਨੇ ਦਿਨ ਵਾਸਤੇ ਗੁਰਦੁਆਰਾ ਬੋਹੜੀ ਸਾਹਿਬ ਦੇ ਨਾਲ ਜੁੜਿਆ ਰਹਿੰਦਾ ਹੈ ਤੇ ਉੱਥੋਂ ਹੀ ਗੁਰਦੁਆਰਾ ਬੋਹੜੀ ਸਾਹਿਬ ਦੇ ਇਤਿਹਾਸ ਬਾਰੇ ਜਾਣਕਾਰੀ ਲੈਂਦੇ ਰਹਿੰਦੇ ਹਨ ਸਮੂਹ ਬੱਚੇ ਜਿਹੜੇ।